ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਤੀਰਥ ਸਿੰਘ ਹੈ ਜੀ।
ਤੀਰਥ ਸਿੰਘ ਜੀ, ਨੌਜਵਾਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਵੀ ਇਸ ਦਿਨਾਂ 'ਚ ਕੋਈ ਹੁੱਲੜਬਾਜ਼ੀ ਨਾ ਕਰਨ ਜੀ, ਜਿਵੇਂ ਟਰੈਕਟਰ ਲੰਘਦੇ ਨੇ, ਵੱਡੇ ਵੱਡੇ ਟਰੈਕਟਰ ਟਰੈਕਟਰ ਲਾਏ ਹੋਏ ਨੇ, ਜਿਵੇਂ ਸ਼ਰਾਬ ਦੇ ਠੇਕੇ ਖੁੱਲ੍ਹੇ ਨੇ ਆਹ ਏਰੀਏ ਦੇ ਵਿੱਚ। ਅਸੀਂ ਸਰਕਾਰ ਨੂੰ ਵੀ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਇਹ ਇੱਥੇ ਰੋਕ ਲਾਈ ਜਾਵੇ। ਬਹੁਤ ਵੱਡੀ ਸ਼ਹਾਦਤ ਆ ਜੀ ਇਹ, ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਆ, ਹਾਂ, ਕੋਈ ਛੋਟੀ ਸ਼ਹਾਦਤ ਨਹੀਂ ਹੈਗੀ ਇਹ, ਕੋਈ ਛੋਟਾ ਸ਼ਹੀਦੀ ਜੋੜ ਮੇਲਾ ਨਹੀਂ ਹੈਗਾ ਜੀ।
ਸ਼ਹੀਦੀ ਜੋੜ ਮੇਲੇ।
ਆਪਾਂ ਇਹਨੂੰ ਕਹੀਏ ਜੀ ਸੱਤਰ ਨੌ ਸਾਲ ਦੇ ਬੱਚਿਆਂ ਦਾ ਸ਼ਹੀਦੀ ਜੋੜ ਮੇਲਾ ਜੀ ਇਹ। ਇਸ ਉਮਰ 'ਚ ਬੱਚਿਆਂ ਨੂੰ, ਆਪਣੇ ਹੁਣ ਦੇ ਬੱਚਿਆਂ ਨੂੰ ਸੁਰਤ ਵੀ ਨਹੀਂ ਹੁੰਦੀ ਜੀ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਛੋਟੀ ਉਮਰ ਦੇ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ ਨੇ, ਧਰਮ ਨੂੰ ਪੂਰਾ ਕਾਇਮ ਰੱਖਿਆ ਤੇ ਆਪਣੇ ਹੋਰ ਸਿੰਘਾਂ ਨੇ ਵੀ ਲਹੂ ਦਾ ਕਤਰਾ ਕਤਰਾ ਬਹਾ ਕੇ ਸਰਹੰਦ ਦੀ ਧਰਤੀ ਜਿਹਨੂੰ ਅਮਰ ਕਰ ਦਿੱਤਾ ਤੇ ਪੂਰੇ ਮੰਨ ਲਓ ਅ, ਦੇਸ਼ ਦੁਨੀਆ ਪ੍ਰਦੇਸ਼ਾਂ ਦੇ ਵਿੱਚ ਅੱਜ ਜਾਣਿਆ ਜਾਂਦਾ ਸਰਹੰਦ ਤੇ ਫਤਿਹਗੜ੍ਹ ਸਾਹਿਬ ਨੂੰ, ਤੇ ਸਾਡੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦੀ ਸਿੱਖਿਆ ਦੇਣੀ ਚਾਹੀਦੀ ਆ ਮਾਤਾ ਮਾਤਾ ਪਿਤਾ ਵੱਲੋਂ?
ਹਾਂਜੀ, ਮਾਤਾ ਪਿਤਾ ਨੂੰ ਉਹਨਾਂ ਦੇ ਇਤਿਹਾਸ ਬਾਰੇ ਦੱਸਣਾ ਚਾਹੀਦਾ ਜੀ, ਸਾਡੇ ਸਿੱਖੀ ਦੇ ਇਤਿਹਾਸ ਬਾਰੇ ਵੀ ਇਹ ਕਿੰਨੀ ਜਿਹੜੀ ਸਰਦਾਰੀ ਆ ਕਿੰਨੀ ਔਖੀ ਮਿਲੀ ਆ ਸਾਨੂੰ। ਉਹ ਕੇਸ ਕਤਲ ਕਰਾਉਂਦੇ ਨੇ, ਅੱਜ ਕੱਲ੍ਹ ਦਾੜ੍ਹੀਆਂ ਕਤਲ ਕਰਾਉਂਦੇ ਨੇ। ਮਾਂ ਬਾਪ ਨੂੰ ਸਿੱਖਿਆ ਦੇਣੀ ਚਾਹੀਦੀ ਵੀ ਸੱਤ ਨੌ ਸਾਲ ਦੇ ਬੱਚਿਆਂ ਨੇ ਵੀ ਆਪਣੀ ਸਿੱਖੀ ਲਈ ਕੁਰਬਾਨੀ ਦਿੱਤੀ ਆ, ਵੀ ਆਪਾਂ ਨੂੰ ਇਹ ਤੋਂ ਸੇਧ ਲੈਣੀ ਚਾਹੀਦੀ ਹੈ ਜੀ।
ਤੇ ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਪਿੰਡ ਹੈ ਜੀ ਰਾਮਪੁਰ ਛੰਨਾ।
ਰਾਮਪੁਰ ਛੰਨਾ। ਇੱਧਰ ਅੱਜ ਲੰਗਰ ਛਕਦੇ ਸੀ ਜਾਂ
ਨਹੀਂ, ਪੈਦਲ ਯਾਤਰਾ ਤੇ ਜਾਂਦੇ। ਸਾਡੇ ਪਿੰਡੋਂ ਚੌਦਾਂ ਸਾਲ ਹੋ ਗਏ ਜੀ ਪੈਦਲ ਯਾਤਰਾ ਫਤਿਹਗੜ੍ਹ ਸਾਹਿਬ ਨੂੰ ਆਉਂਦੇ, ਇਸ ਵਾਰ ਚੌਦਵਾਂ ਸਾਲ ਆ ਜੀ। ਆਹ ਸਾਡੇ ਵੱਡੇ ਵੀਰ ਹੁਣੀ ਨੇ ਜੀ, ਇਹ ਪੁਰਾਣੇ ਆਉਂਦੇ ਨੇ, ਮੈਨੂੰ ਪੰਜ ਸੱਤ ਸਾਲ ਹੋ ਗਏ ਜੀ, ਇਹਨਾਂ ਨੂੰ ਕਿਸੇ ਨੂੰ ਦਸ ਸਾਲ ਹੋ ਗਏ ਜੀ। ਲਗਾਤਾਰ ਪੈਦਲ ਯਾਤਰਾ ਚੌਦਾਂ ਸਾਲਾਂ ਤੋਂ ਚੱਲਦੀ ਆ ਰਹੀ ਹੈ ਸਾਡੇ ਪਿੰਡੋਂ। ਸਵੇਰੇ ਤਿੰਨ ਵਜੇ ਚੱਲਦੇ ਹਾਂ ਜੀ ਅਸੀਂ, ਸ਼ਾਮ ਨੂੰ ਚਾਰ ਪੰਜ ਵਜੇ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ।